ਜ਼ਬਰਦਸਤ ਧਮਾਕੇ ਦੇ ਨਾਲ ਹਿੱਲਿਆ ਫਿਰੋਜ਼ਪੁਰ। ਫਿਰੋਜ਼ਪੁਰ ਦੇ ਕਸਬਾ ਮਮਦੋਟ ਤੇ ਪਿੰਡ ਕੜਮਾ 'ਚ ਹੋਇਆ ਬਲਾਸਟ। ਹਾਦਸੇ ਦੇ ਵਿੱਚ ਦੁਕਾਨਦਾਰ ਪਤੀ ਪਤਨੀ ਦੋਵੇਂ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਅ, ਗੰਭੀਰ ਝੁਲਸੀ ਹੋਈ ਪਤਨੀ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਘਟਨਾ ਦਾ ਜਾਇਜ਼ਾ ਲੈਣ ਦੇ ਲਈ ਥਾਣਾ ਮਮਦੋਟ ਦੀ ਪੁਲਿਸ ਮੌਕੇ ਤੇ ਪੁੱਜੀ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਦਿਵਾਲੀ ਤੋਂ ਪਹਿਲਾਂ ਹੀ ਫਿਰੋਜ਼ਪੁਰ ਦੇ ਕਸਬਾ ਮਮਦੋਟ ਵਿੱਚ ਬਲਾਸਟ ਹੋਇਆ। ਸਾਰੇ ਇਲਾਕੇ ਵਿੱਚ ਧਮਾਕੇ ਦੀ ਗੂੰਜ ਘਰ ਦੀਆਂ ਛੱਤਾਂ ਤੱਕ ਉੱਡ ਗਈਆਂ ਨੇ। ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਪੋਟਾਸ਼ ਦੇ ਨਾਲ ਇਹ ਧਮਾਕਾ ਹੋਇਆ ਦੱਸਿਆ ਜਾ ਰਿਹਾ ਹੈ।
ਇੱਕ ਮਾਮਲਾ ਆਇਆ ਹੈ ਜਿਹੜਾ ਕਿ ਇਹ ਹਸਬੈਂਡ ਵਾਈਫ ਜਿਹੜੇ ਇੰਜਰਡ ਹੋ ਗਏ ਆ। ਸਰ, ਕੀ ਮਾਮਲਾ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜੀ ਹੁਣੇ-ਹੁਣੇ ਸਾਨੂੰ ਖਬਰ ਆਈ ਹੈ, ਅ, ਤਕਰੀਬਨ ਘੰਟਾ ਕੁ ਪਹਿਲਾਂ ਇੱਕ ਪਿੰਡ ਕੜਮਾ ਵਿੱਚ ਥਾਣਾ ਮਮਦੋਟ ਵਿਖੇ ਇੱਕ ਘਰ ਵਿੱਚ ਬਲਾਸਟ ਹੋਇਆ ਤੇ ਅ, ਪਰਿਵਾਰਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ, ਜੋ ਕਿ ਇਲੀਗਲ ਹੈ। ਉਹ ਪੋਟਾਸ਼ ਜਦੋਂ ਇਹਨਾਂ ਦੇ ਅ, ਇਹਨਾਂ ਦਾ ਸਿਲੰਡਰ ਫਟਿਆ, ਜਿਵੇਂ ਕਿ ਇਹਨਾਂ ਦੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ, ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਬਲਾਸਟ ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ। ਘਰ ਦੀ ਅ, ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗੁਆਂਢੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਵਿਅਕਤੀ ਨੇ, ਹਸਬੈਂਡ ਵਾਈਫ ਤਰਸੇਮ ਲਾਲ ਤੇ ਕਿਰਨਾ ਰਾਣੀ, ਉਹ ਇੰਜਰਡ ਹੋਏ ਨੇ। ਅ, ਫਿਲਹਾਲ ਉਹ ਬਾਂਗੜ ਹਸਪੀਟਲ 'ਚ ਅੰਡਰ ਟਰੀਟਮੈਂਟ ਨੇ, ਸਟੇਬਲ ਕੰਡੀਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਜਿਸ ਜਿਸੇ ਤਰ੍ਹਾਂ ਅ, ਜਦੋਂ ਇਸ 'ਚ ਹੋਰ ਸਾਨੂੰ ਇਨਫੋਰਮੇਸ਼ਨ ਮਿਲੇਗੀ, ਅਸੀਂ ਇਹਦੇ ਬਾਰੇ ਅ, ਦੱਸਾਂਗੇ, ਬਰੀਫ ਕਰਾਂਗੇ।
ਸਰ, ਕੀ ਹੁਣ ਖਤਰੇ ਤੋਂ ਬਾਹਰ ਨੇ?
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਹਜੇ ਟਰੀਟਮੈਂਟ ਕਰ ਰਹੇ ਨੇ, ਬਟ ਉਹ ਸਟੇਬਲ ਨੇ ਪਹਿਲਾਂ ਨਾਲੋਂ, ਅੰਡਰ ਟਰੀਟਮੈਂਟ ਨੇ। ਜਦੋਂ ਹੀ ਉਹਨਾਂ ਦਾ ਟਰੀਟਮੈਂਟ ਕੰਪਲੀਟ ਹੁੰਦਾ ਹੈ ਤਾਂ ਸਾਨੂੰ ਹੋਰ ਗੱਲਾਂ ਕਲੀਅਰ ਹੋਣਗੀਆਂ ਤੇ ਅਸੀਂ ਇਸ ਨੂੰ ਇਨਵੈਸਟੀਗੇਟ ਕਰਾਂਗੇ।
ਇਹ ਸਰ, ਕੀ ਇਹਨੇ ਪਟਾਸ ਜਿਹੜੀ ਉਹ ਇਲੀਗਲ ਵੀ ਤਰੀਕੇ ਨਾਲ ਰੱਖੀ ਹੋਈ ਸੀ?
ਹਾਂ, ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਰੱਖੀ ਸੀ, ਕਿਉਂਕਿ ਜਿਹੜਾ ਬਲਾਸਟ ਹੋਇਆ ਹੈ, ਉਸ ਦੀ ਅ, ਅ, ਉਸ ਨੂੰ ਦੇਖ ਕੇ ਛੱਤਾਂ ਜਿਸ ਤਰ੍ਹਾਂ ਦਾ ਨੁਕਸਾਨ ਪਹੁੰਚਿਆ, ਲੈਂਟਰ ਨੂੰ ਨੁਕਸਾਨ ਪਹੁੰਚਿਆ, ਉਹ ਦੇਖ ਕੇ ਇਹੀ ਪਤਾ ਲੱਗ ਰਿਹਾ ਵੀ ਕਾਫੀ ਭਾਰੀ ਮਾਤਰਾ 'ਚ ਪੋਟਾਸ਼ ਰੱਖਿਆ ਸੀ, ਜਿਸ ਕਰਕੇ ਵੱਡਾ ਬਲਾਸਟ ਹੋਇਆ।
ਤੇ ਸਿਲੰਡਰ ਵੀ ਕਹਿੰਦੇ ਫਟ ਗਏ?
ਅ, ਇਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਇੱਕ ਵਾਰੀ ਇਹਨਾਂ ਦਾ ਟਰੀਟਮੈਂਟ ਹੋ ਜੇ, ਅਸੀਂ ਹੋਰ ਕਲੀਅਰਲੀ ਦੱਸ ਪਾਵਾਂਗੇ, ਪਰ ਹੁਣ ਤੱਕ ਇਹ ਦੱਸਿਆ ਗਿਆ ਹੈ ਕਿ ਜਿਵੇਂ ਸਿਲੰਡਰ ਜਦੋਂ ਫਟਿਆ, ਉਸ ਉਸ ਨਾਲ ਹੀ ਪੋਟਾਸ਼ ਨੂੰ ਅੱਗ ਫੜ ਲਈ ਉਹਨੇ ਤੇ ਇਹ ਬਹੁਤ ਵੱਡਾ ਬਲਾਸਟ ਹੋਇਆ।
ਦੀ ਘਟਨਾ ਵਾਪਰੀ ਹੈ।
ਇਹ ਘਟਨਾ ਇੱਕ ਘੰਟਾ ਪਹਿਲਾਂ ਦੀ ਹੈ। ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੋ- ਗੁਆਂਢ ਦੀਛਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਹੈ। ਉਹ ਗੇ- ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੇ ਜੀ, ਹੋਰ ਅਜੇ ਕੋਈ ਖਬਰ ਨਹੀਂ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।